ਰੰਗਰੇਟਾ ਗੁਰੂ ਕਾ ਬੇਟਾ। ਜਦੋਂ ਭਾਈ ਜੈਤਾ ਸਿੰਘ ਦਿੱਲੀ ਤੋਂ ਆਉਂਦੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਲੈ ਕੇ, ਉਸ ਟਾਈਮ ਇੱਥੋਂ ਦੇ ਫਕੀਰ ਜੀ ਨਾਲ ਮਿਲਦੇ ਨੇ ਤੇ ਦਰਗਾਹੀ ਸ਼ਾਹ ਫਕੀਰ ਜੀ ਜਿਹੜੇ ਭਾਈ ਜੈਤਾ ਸਿੰਘ ਜੀ ਨੂੰ ਵਿਸ਼ਰਾਮ ਕਰਾਉਂਦੇ ਨੇ ਤੇ ਗੁਰੂ ਸਾਹਿਬ ਜੀ ਦਾ ਸ਼ੀਸ਼ ਇੱਕ ਥੜਾ ਬਣਾ ਕੇ ਉਸ 'ਤੇ ਰੱਖਦੇ ਨੇ, ਜਿਸ ਦੀ ਸੇਵਾ ਉਹ ਕਰਦੇ ਨੇ ਤੇ ਭਾਈ ਜੈਤਾ ਸਿੰਘ ਜੀ ਦਾ ਉਹ ਬਹੁਤ ਸੇਵਾ ਪਾਣੀ ਕਰਦੇ ਨੇ। ਉਸ ਟਾਈਮ ਇੱਥੇ ਜੰਗਲ ਹੀ ਜੰਗਲ ਹੁੰਦਾ ਸੀਗਾ ਤੇ ਇਹ ਸਥਾਨ ਅੱਜ ਗੁਰਦੁਆਰਾ ਸ਼੍ਰੀ nabha sahib ਨੌਵੀਂ ਪਾਤਸ਼ਾਹੀ ਅਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਸਾਹਿਬ ਨਾਲ ਸੰਬੰਧਿਤ ਰੱਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਦਰਗਾਹੀ ਸ਼ਾਹ ਫਕੀਰ ਜੀ ਨੂੰ ਦਰਸ਼ਨ ਦੇਣ ਆਉਂਦੇ ਨੇ। ਜਦੋਂ ਭੰਗਾਣੀ ਦਾ ਯੁੱਧ ਖਤਮ ਕਰ ਜਿੱਤ ਕੇ ਆਉਂਦੇ ਨੇ, ਉਸ ਟਾਈਮ ਇੱਥੇ ਸ਼੍ਰੀ ਗੁਰਦੁਆਰਾ lohgarh sahib ਵਿਖੇ ਘੋੜੀ ਖੜ੍ਹੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਪੈਦਲ ਯਾਤਰਾ ਕਰਕੇ ਦਰਗਾਹ ਸ਼ਾਹੀ ਫਕੀਰ ਜੀ ਨੂੰ ਮਿਲਦੇ ਨੇ, ਉਹਨਾਂ ਨੂੰ ਦਰਸ਼ਨ ਦਿੰਦੇ ਨੇ, ਜੋ ਕਿ ਉਹਨਾਂ ਦੀ ਉਮਰ ਉਸ ਟਾਈਮ 240 ਸਾਲ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਦਰਸ਼ਨ ਦੇ ਕੇ ਗੁਰੂ ਜੀ ਉਹਨਾਂ ਨੂੰ ਕਹਿੰਦੇ ਨੇ, ਤੁਸੀਂ 40 ਦਿਨ ਪਾਠ ਕਰੋ ਅਤੇ ਉਸ ਤੋਂ ਬਾਅਦ ਉਹ ਆਪਣੇ ਪ੍ਰਾਣ ਤਿਆਗਣਗੇ। ਅਤੇ ਇਹ ਸਥਾਨ ਬਾਬਾ ਬੰਦਾ ਬਹਾਦਰ ਜੀ ਨਾਲ ਵੀ ਸੰਬੰਧਿਤ ਰੱਖਦਾ ਹੈ। ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਵਜ਼ੀਰ ਖਾਨ ਨੂੰ ਚਿੱਠੀ ਲਿਖਦੇ ਨੇ ਤੇ ਉਹਨੂੰ ਵੰਗਾਰਦੇ ਨੇ ਅਤੇ ਯੁੱਧ ਲਈ ਬੁਲਾਉਂਦੇ ਨੇ। ਅੱਜ ਇਹ ਸਥਾਨ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। gurdwara ਸਾਹਿਬ ਸਾਡੇ ਇੱਧਰ ਨਾਲ ਹੀ ਸ਼ੋਭਿਤ ਹਨ। ਇੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਦਰਸ਼ਨ ਦੀਦਾਰੇ ਕਰਦੀਆਂ ਨੇ। ਰੰਗਰੇਟਾ ਗੁਰੂ ਕਾ ਬੇਟਾ। ਜਦੋਂ ਭਾਈ ਜੈਤਾ ਸਿੰਘ ਜੀ ਦਿੱਲੀ ਤੋਂ ਆਉਂਦੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਲੈ ਕੇ, ਉਸ ਟਾਈਮ ਇੱਥੋਂ ਦੇ ਫਕੀਰ ਜੀ ਨਾਲ ਮਿਲਦੇ ਨੇ ਤੇ ਦਰਗਾਹੀ ਸ਼ਾਹ ਫਕੀਰ ਜੀ ਜਿਹੜੇ ਭਾਈ ਜੈਤਾ ਸਿੰਘ ਜੀ ਨੂੰ ਵਿਸ਼ਰਾਮ ਕਰਾਉਂਦੇ ਨੇ ਤੇ ਗੁਰੂ ਸਾਹਿਬ ਜੀ ਦਾ ਸ਼ੀਸ਼ ਇੱਕ ਥੜਾ ਬਣਾ ਕੇ ਉਸ 'ਤੇ ਰੱਖਦੇ ਨੇ, ਜਿਸ ਦੀ ਸੇਵਾ ਉਹ ਕਰਦੇ ਨੇ ਤੇ ਭਾਈ ਜੈਤਾ ਸਿੰਘ ਜੀ ਦਾ ਉਹ ਬਹੁਤ ਸੇਵਾ ਪਾਣੀ ਕਰਦੇ ਨੇ। ਉਸ ਟਾਈਮ ਇੱਥੇ ਜੰਗਲ ਹੀ ਜੰਗਲ ਹੁੰਦਾ ਸੀਗਾ ਤੇ ਇਹ ਸਥਾਨ ਅੱਜ ਗੁਰਦੁਆਰਾ ਸ਼੍ਰੀ nabha sahib ਨੌਵੀਂ ਪਾਤਸ਼ਾਹੀ ਅਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਸਾਹਿਬ ਨਾਲ ਸੰਬੰਧਿਤ ਰੱਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਦਰਗਾਹੀ ਸ਼ਾਹ ਫਕੀਰ ਜੀ ਨੂੰ ਦਰਸ਼ਨ ਦੇਣ ਆਉਂਦੇ ਨੇ। ਜਦੋਂ ਭੰਗਾਣੀ ਦਾ ਯੁੱਧ ਖਤਮ ਕਰ ਜਿੱਤ ਕੇ ਆਉਂਦੇ ਨੇ, ਉਸ ਟਾਈਮ ਇੱਥੇ ਸ਼੍ਰੀ ਗੁਰਦੁਆਰਾ lohgarh sahib ਵਿਖੇ ਘੋੜੀ ਖੜ੍ਹੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਪੈਦਲ ਯਾਤਰਾ ਕਰਕੇ ਦਰਗਾਹ ਸ਼ਾਹੀ ਫਕੀਰ ਜੀ ਨੂੰ ਮਿਲਦੇ ਨੇ, ਉਹਨਾਂ ਨੂੰ ਦਰਸ਼ਨ ਦਿੰਦੇ ਨੇ, ਜੋ ਕਿ ਉਹਨਾਂ ਦੀ ਉਮਰ ਉਸ ਟਾਈਮ 240 ਸਾਲ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਦਰਸ਼ਨ ਦੇ ਕੇ ਗੁਰੂ ਜੀ ਉਹਨਾਂ ਨੂੰ ਕਹਿੰਦੇ ਨੇ, ਤੁਸੀਂ 40 ਦਿਨ ਪਾਠ ਕਰੋ ਅਤੇ ਉਸ ਤੋਂ ਬਾਅਦ ਉਹ ਆਪਣੇ ਪ੍ਰਾਣ ਤਿਆਗਣਗੇ। ਅਤੇ ਇਹ ਸਥਾਨ ਬਾਬਾ ਬੰਦਾ ਬਹਾਦਰ ਜੀ ਨਾਲ ਵੀ ਸੰਬੰਧਿਤ ਰੱਖਦਾ ਹੈ। ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਵਜ਼ੀਰ ਖਾਨ ਨੂੰ ਚਿੱਠੀ ਲਿਖਦੇ ਨੇ ਤੇ ਉਹਨੂੰ ਵੰਗਾਰਦੇ ਨੇ ਅਤੇ ਯੁੱਧ ਲਈ ਬੁਲਾਉਂਦੇ ਨੇ। ਅੱਜ ਇਹ ਸਥਾਨ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। gurdwara ਸਾਹਿਬ ਸਾਡੇ ਇੱਧਰ ਨਾਲ ਹੀ ਸ਼ੋਭਿਤ ਹਨ। ਇੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਦਰਸ਼ਨ ਦੀਦਾਰੇ ਕਰਦੀਆਂ ਨੇ। ਅੱਜ ਅਸੀਂ ਪਹੁੰਚੇ ਹਾਂ nabha sahib ਉਸ ਦੇ ਨਾਲ ਹੀ ਇੱਕ ਸਥਾਨ ਹੈ ਦਰਗਾਹੀ ਸ਼ਾਹ ਬਾਬਾ ਫਕੀਰ ਜੀ। ਇਹ ਸਥਾਨ ਬਾਬਾ ਜੀ ਨਾਲ ਸੰਬੰਧਿਤ ਰੱਖਦਾ ਹੈ। ਇੱਥੋਂ ਦੇ ਪ੍ਰਬੰਧਕ ਸਾਨੂੰ ਦੱਸਣਗੇ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਬੀਬੀ ਜੀ, ਜਿਹੜੇ ਇਹ ਦਰਗਾਹ ਬਣੀ ਹੋਈ ਹੈ, ਕਦੋਂ ਤੋਂ ਬਣੀ ਹੋਈ ਆ?
ਇਹ ਤਾਂ ਜੀ ਕਾਫੀ ਸਾਲ ਹੋ ਗਏ ਜੀ ਬਣੇ ਨੂੰ।
ਅੱਛਾ ਜੀ।
ਹਾਂਜੀ।
ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ ਇੱਥੇ?
ਆਪਾਂ ਸ਼ੁਰੂ ਤੋਂ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਇਸ ਤੋਂ ਪਹਿਲਾਂ ਹੋਰ ਵੀ ਕਰਦੇ ਸੀਗੇ?
ਹਾਂਜੀ, ਪਹਿਲਾਂ ਹਮਾਰੇ ਬਾਬਾ ਜੀ ਤੇ।
ਅੱਛਾ ਜੀ।
ਹਾਂਜੀ, ਫਿਰ ਮੇਰਾ ਘਰ ਵਾਲਾ ਸੀ, ਫਿਰ ਮੇਰੇ ਘਰ ਵਾਲੇ ਤੋਂ ਬਾਅਦ ਮੇਰੇ ਮੁੰਡੇ ਕੀ ਜ਼ਿੰਮੇਦਾਰੀ ਹੈ ਜੀ।
ਮਤਲਬ ਤੁਹਾਡੀ ਪੀੜ੍ਹੀ ਕਰ ਰਹੀ ਹੈ ਅੱਗੇ?
ਹਾਂਜੀ।
ਅੱਛਾ ਜੀ। ਇਹ ਦਰਗਾਹੀ ਸ਼ਾਹ ਫਕੀਰ ਜੀ ਸਨ?
ਹਾਂਜੀ।
ਅਤੇ ਉਹਨਾਂ ਦੀ ਕਿੰਨੀ ਉਮਰ ਰਹੀ ਹੈ ਜੀ?
उनकी 240 साल थी जी।
ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕੀ ਕਿਹਾ ਸੀਗਾ?
वो शीश लेके आए ਸੀ जी।
ਹਾਂਜੀ।
बाबा जी के पास कुटिया में बैठे थे।
ਭਾਈ ਜੈਤਾ ਜੀ ਲੈ ਕੇ ਆਏ ਸੀਗੇ।
हाँ जी, भाई जेता जी लेके आए थे जी।
ਹਾਂਜੀ।
कुटिया में बैठे थे बाबा जी, फिर उन्होंने कहा था जी भी आराम कर लो।
ਅੱਛਾ ਜੀ।
हाँ जी, उन्होंने फिर सारी रात बैठ के राखी की थी जी उन्होंने की।
ਠੀਕ ਹੈ ਜੀ।
हाँ जी।
ਨਹੀਂ, ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਵੀ ਆਉਂਦੇ ਨੇ ਅਤੇ nabha sahib, ਅਤੇ ਜਦੋਂ ਉਹਨਾਂ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ, ਉਦੋਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਦਰਸ਼ਨ ਦੇਣ ਆਉਂਦੇ ਨੇ।
ਹਾਂਜੀ। ਫਿਰ
ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਿੰਨੇ ਦਿਨਾਂ ਲਈ ਕਹਿ ਕਹਿ ਕੇ ਜਾਂਦੇ ਨੇ?
ਉਹਨਾਂ ਨੇ ਤਾਂ ਜੀ ਇਹੀ ਕਹਿ ਤਾ ਜੀ ਵੀ ਮੈਂ ਰਾਖੀ ਕੀਤੀ ਹੈ।
ਅੱਛਾ ਜੀ।
ਵੀ ਮੰਗ ਲੈ ਕੀ ਮੰਗਦਾ।
ਉਹ ਮੁਕਤੀ ਮੰਗ ਰਹੇ ਸੀਗੇ।
ਮੁਕਤੀ ਮੰਗੇ ਸੀ ਜੀ ਉਹਨਾਂ ਨੇ ਵੀ ਮੇਰੇ ਮੁਕਤੀ ਦੇ ਦਿਓ।
ਹਾਂਜੀ।
ਫਿਰ ਉਹਨਾਂ ਨੇ ਮੁਕਤੀ ਮੰਗੀ ਹੈ।
ਅੱਛਾ ਜੀ।
ਵੀ ਜੋ ਮੇਰੇ ਕੋਲ ਆਉਂਗੇ ਉਹ ਆਪਕੇ ਪਾਸ ਵੀ ਆਉਂਗੇ।
ਅੱਛਾ ਜੀ।
ਹਾਂਜੀ।
ਸੋ ਇਹ ਸਨ ਇੱਥੋਂ ਦੇ ਸੇਵਾਦਾਰ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।